ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti channel, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਜਿਸ ਤਰ੍ਹਾਂ ਕਿ ਸਿੱਖ ਧਰਮ ਵਿੱਚ ਸ਼ਬਦ ਗੁਰੂ ਨੂੰ ਜਿਹੜੀ ਆ ਮਹਾਨਤਾ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਦਿੱਤੀ ਗਈ ਆ, ਤੇ ਕਈ ਵਾਰ ਸਾਡੇ ਮਨਾਂ ਵਿੱਚ ਇਹ ਸ਼ੰਕੇ ਹੁੰਦੇ ਆ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੀ ਸਾਨੂੰ ਸ਼ਬਦ ਦੇ ਲੜ ਲਾਇਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਬਾਕੀ ਗੁਰੂ ਜਿਹੜੇ ਆ ਉਹਨਾਂ ਨੇ ਦੇਹ ਧਾਰੀ ਜਿਹੜੀ ਦੇਹ ਦੀ ਜਿਹੜੀ ਆ ਉਹਨੂੰ ਜਿਹੜਾ ਵਾ ਮਹਾਨਤਾ ਦਿੱਤੀ ਆ, ਪਰ ਨਹੀਂ, ਇਹ ਜਿਹੜਾ ਸ਼ਬਦ ਗੁਰੂ ਆ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਹੀ ਜਿਹੜਾ ਵਾ ਇਹਨੂੰ ਮਹਾਨਤਾ ਦਿੱਤੀ ਗਈ ਆ। ਸੋ ਸਾਡੇ ਨਾਲ ਅੱਜ ਮੌਜੂਦ ਨੇ ਭਾਈ ਗਿਆਨ ਸਿੰਘ ਜੀ ਭੋਮਾ। ਸੋ ਆਓ ਇਹਨਾਂ ਕੋਲ ਜਾਣਕਾਰੀ ਲੈਂਦੇ ਆ ਕਿ ਜਿਹੜਾ ਵਾ ਸ਼ਬਦ ਗੁਰੂ ਆ ਇਹਦੀ ਮਹਾਨਤਾ ਜਿਹੜੀ ਆ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਚੱਲੀ ਆ ਰਹੀ ਕਿ ਜਾਂ ਇਹ ਗੁਰੂ ਗੋਬਿੰਦ ਸਿੰਘ ਦੇ ਵੇਲੇ ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ ਉਦੋਂ ਤੋਂ ਇਹ ਸ਼ੁਰੂ ਹੋਈ ਹੈ।
ਜਦੋਂ ਗੁਰੂ ਭਾਈ ਸਾਹਿਬ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਉਦੋਂ ਤਿੰਨ ਧਾਰਮਿਕ ਆਗੂ ਸਨ, ਕਾਜੀ, ਬ੍ਰਾਹਮਣ ਤੇ ਜੋਗੀ। ਤੇ ਯੋਗ ਮਤ ਦਾ ਬਹੁਤ ਪ੍ਰਭਾਵ ਸੀ ਹਿੰਦੁਸਤਾਨ ਦੇ ਵਿੱਚ। ਤੇ ਗੁਰੂ ਪਾਤਸ਼ਾਹ ਦੇ ਨਾਲ ਇਹਨਾਂ ਨੇ ਬਹੁਤ ਵਾਰੀ ਵਿਚਾਰ ਵਟਾਂਦਰਾ ਇਹਨਾਂ ਦਾ ਗੁਰੂ ਪਾਤਸ਼ਾਹ ਦਾ ਹੋਇਆ। ਤੇ ਗੁਰੂ ਪਾਤਸ਼ਾਹ ਨੂੰ ਕਈ ਵਾਰੀ ਇਹਨਾਂ ਦਾ ਵਿਚਾਰ, ਜਿਵੇਂ ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚ ਉਹਨਾਂ ਨੇ ਪੁੱਛਿਆ ਵੀ ਤੁਹਾਡਾ ਗੁਰੂ ਕੌਣ ਹੈ, ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ ਤੇ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਇਹੋ ਦੱਸਿਆ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਤ ਤਿਨ ਜੇਲਾ, ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਬਿਨ ਸ਼ਬਦੇ ਜਗ ਬੋਰਾਨਾ। ਗੁਰੂ ਪਾਤਸ਼ਾਹ ਨੇ ਸ਼ਬਦ ਨੂੰ ਹੀ ਗੁਰੂ ਮੰਨਿਆ ਹੈ, ਦੇਹਧਾਰੀ ਗੁਰੂ ਨੂੰ ਗੁਰੂ ਨਹੀਂ ਮੰਨਿਆ। ਕਿਉਂਕਿ ਉਹਨਾਂ ਨੇ ਆਪ ਬਾਣੀ 'ਚ, ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸ਼ਬਦ ਨੂੰ ਹੀ ਗੁਰੂ ਮੰਨਿਆ। ਜਦੋਂ ਸੁਮੇਰ ਪਰਬਤ ਦੇ ਉੱਤੇ ਵੀ ਗੁਰੂ ਪਾਤਸ਼ਾਹ ਨੂੰ ਉਹਨਾਂ ਨੇ ਕਰਾਮਾਤ ਵਿਖਾਉਣ ਦਾ ਤੇ ਆਪਣੇ ਨਾਲ ਮਿਲਾਉਣ ਦਾ, ਆਪਣਾ ਚੇਲਾ ਬਣਾਉਣ ਦਾ ਯਤਨ ਕੀਤਾ, ਤੇ ਗੁਰੂ ਪਾਤਸ਼ਾਹ ਨੇ ਜਦੋਂ, ਜਿਵੇਂ ਕਿ ਭਾਈ ਗੁਰਦਾਸ ਜੀ ਲਿਖਦੇ ਨੇ, ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਸੋ ਆਪਣਾ ਪੰਥ ਨਿਰਾਲਾ। ਸ਼ਬਦ ਗੁਰੂ ਦੇ ਨਾਲ ਹੀ ਉਹਨਾਂ ਨੇ ਆਪਣੇ ਸਿੱਧ ਮੰਡਲੀ ਨੂੰ ਜਿੱਤਿਆ। ਸੋ ਗੁਰੂ ਪਾਤਸ਼ਾਹ ਨੇ ਸ਼ਬਦ ਨੂੰ ਹੀ ਗੁਰੂ ਮੰਨਿਆ ਹੈ, ਦੇਹ ਧਾਰੀ ਨੂੰ, ਦੇਹ ਨੂੰ ਗੁਰੂ ਨਹੀਂ ਮੰਨਿਆ। ਤੇ ਆਪਣੇ ਆਪ ਨੂੰ ਦੇਹ ਦੇ ਵਿੱਚ ਹੁੰਦਿਆਂ ਹੋਇਆਂ ਵੀ ਗੁਰੂ ਪਾਤਸ਼ਾਹ ਨੇ ਕਦੀ ਵੀ ਇਹ ਨਹੀਂ ਜ਼ਾਹਰ ਕੀਤਾ ਕਿ ਅਸੀਂ ਗੁਰੂ ਹਾਂ, ਸਾਡੀ ਦੇਹ ਜਿਹੜਾ, ਸਾਡਾ ਸਰੀਰ ਜਿਹੜਾ ਗੁਰੂ ਹੈ। ਗੁਰੂ ਉਹਨਾਂ ਨੇ ਸ਼ਬਦ ਨੂੰ ਹੀ ਮੰਨਿਆ।
ਸੋ ਇਸ ਤੋਂ ਅੱਗੇ ਦੂਸਰਾ ਸਵਾਲ ਹੈ ਕਿ ਜਿਸ ਤਰ੍ਹਾਂ ਅੱਜ ਸਿੱਖ ਸਮਾਜ ਵਿੱਚ ਵੇਖੋ ਜ਼ਿਆਦਾਤਰ ਜਿਹੜੀ ਆ ਦੇਹ ਦੀ ਪੂਜਾ, ਆਮ ਆਪਾਂ ਕਿਸੇ ਜਦੋਂ ਗੁਰਮਤਿ ਸਮਾਗਮ ਵਿੱਚ ਵੇਖਦੇ ਆ ਤੇ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਮੌਜੂਦ ਵੀ ਹੁੰਦੇ ਆ, ਤੇ ਜਦੋਂ ਕੋਈ ਅੱਜ ਕੱਲ੍ਹ ਦੇ ਸਮੇਂ ਦਾ ਜਿਹੜਾ ਦੇਹਧਾਰੀ ਬਾਬਾ ਵਾ ਜਿਹੜਾ ਉਹ ਜਦੋਂ ਕੋਈ ਜਾਂਦਾ ਵਾ ਸਮਾਗਮ ਦੇ ਵਿੱਚ, ਤੇ ਉਦੋਂ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦੀ ਓਨੀ ਜਿਹੜੀ ਆ ਆਪਾਂ ਉਹਦੀ ਆਦਰ ਮਾਣ ਛੱਡ ਕੇ ਤੇ ਉਹ ਦੇਹਧਾਰੀ ਦਾ ਜਿਹੜਾ ਵਾ ਆਪਾਂ ਆਦਰ ਮਾਣ ਜਿਹੜਾ ਵਾ ਜ਼ਿਆਦਾ ਕਰਦੇ। ਕਿ ਅੰਮ੍ਰਿਤਸਰ ਜਿਸ ਨੂੰ ਕਿਹਾ ਗਿਆ ਕਿ ਅੰਮ੍ਰਿਤਸਰ ਸਿਫਤੀ ਦਾ ਘਰ, ਜਿੱਥੇ ਸਭ ਤੋਂ ਵੱਡਾ ਕੇਂਦਰੀ ਸਥਾਨ ਜਿਹੜਾ ਸਿੱਖ ਧਰਮ ਦਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆ, ਤੇ ਇੱਥੇ ਵੀ ਵੇਖੋ ਕਿ ਕਿੰਨੇ ਡੇਰੇ ਆ, ਜਿੱਥੇ ਕਿ ਡੇਰਿਆਂ ਵਿੱਚ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਓਨੀ ਮਹਾਨਤਾ ਨਹੀਂ ਦਿੱਤੀ ਜਾਂਦੀ ਜਿਸ ਤਰ੍ਹਾਂ ਜਿੰਨੀ ਕਿ ਦੇਹਧਾਰੀ ਬਾਬਿਆਂ ਨੂੰ ਦਿੱਤੀ ਜਾਂਦੀ ਆ। ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਤੇ ਜੀ ਭਾਈ ਸਾਹਿਬ ਜੀ, ਇਹ ਜਿਵੇਂ ਆਮ ਹੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਜਦੋਂ ਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਤੁੱਲ ਹੋਰ ਕਿਸੇ ਪੋਥੀ ਦਾ, ਕਿਸੇ ਦੂਸਰੇ ਗ੍ਰੰਥ ਦਾ ਵੀ ਜਿਹੜਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਸਿੱਖਾਂ ਦੇ ਵਿੱਚ ਇਹ ਬਿਲਕੁਲ ਇੱਕ ਊਣਤਾਣੀ ਕਮੀ ਆ ਰਹੀ ਹੈ ਕਿ ਸਿੱਖ ਕਈ ਵਾਰੀ ਅਸੀਂ ਹੋਰ ਗ੍ਰੰਥਾਂ ਦਾ ਨਾਲ ਜਪਜੀ ਸਾਹਿਬ ਦਾ ਜਾਂ ਹੋਰ ਕਈ ਡੇਰਿਆਂ ਦੇ ਵਿੱਚ ਡੇਰਿਆਂ ਵਿੱਚ ਜਪਜੀ ਸਾਹਿਬ ਦਾ ਪ੍ਰਕਾਸ਼ ਕਰੀ ਜਾਂਦੇ ਹਾਂ ਜਾਂ ਹੋਰ ਗ੍ਰੰਥਾਂ ਦਾ ਅਸੀਂ ਪ੍ਰਕਾਸ਼ ਕਰੀ ਜਾਂਦੇ ਹਾਂ। ਇਹ ਸਾਡੀ ਇੱਕ ਬਹੁਤ ਜ਼ਿਆਦਾ ਸਾਡੇ ਵਿੱਚ ਕਮੀ ਆ ਰਹੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਸ਼ਬਦ ਨੂੰ ਹੀ ਗੁਰੂ ਮੰਨਿਆ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਲੈ ਕੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਹਿਬ ਪਾਤਸ਼ਾਹ ਤੱਕ ਕਿਸੇ ਵੀ ਗੁਰੂ ਸਾਹਿਬਾਨ ਜਿਨ੍ਹਾਂ ਨੇ ਵੀ ਬਾਣੀ ਦਾ ਇੰਨਾ ਜ਼ਿਆਦਾ ਸਤਿਕਾਰ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ, ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਪਾਤਸ਼ਾਹ ਦੇ ਗੁਰੂ ਰਾਮਦਾਸ ਸਾਹਿਬ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਵੇਂ ਬਾਣੀ ਦਾ ਸਤਿਕਾਰ ਗੁਰੂ ਸਾਹਿਬ ਪਾਤਸ਼ਾਹ ਜੀ ਕਰਦੇ ਸਨ, ਬਾਣੀ ਦਾ ਸਤਿਕਾਰ ਕਰਦੇ ਸਨ, ਜਿਵੇਂ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪ ਖੁਦ ਜਿੱਦਣ ਗੁਰੂ ਪਾਤਸ਼ਾਹ ਦਾ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਹੋ ਗਿਆ ਹਰਿਮੰਦਰ ਸਾਹਿਬ ਦੇ ਵਿੱਚ, ਜਿਹੜੇ ਪਲੰਘ ਤੇ ਆਪ ਸੌਂਦੇ ਸੀ ਉਹਦੇ ਉਹਦੇ ਉਹ ਆਪ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਤੇ ਆਪ ਨੀਚੇ ਥੱਲੇ ਸੌਣਾ ਆਰੰਭ ਕਰ ਦਿੱਤਾ। ਜੇ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਸਤਿਗੁਰੂ ਪਾਤਸ਼ਾਹ ਨੇ ਗੁਰੂ ਹਰਿ ਸਾਹਿਬ ਦੇ ਪੁੱਤਰ ਬਾਬਾ ਰਾਮ ਰਾਏ ਨੇ ਤੁਕ ਬਦਲੀ ਤੇ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਮੱਥੇ ਨਹੀਂ ਲਾਇਆ। ਜੇ ਗੁਰੂ ਪਾਤਸ਼ਾਹ ਦੇ ਪਾਤਸ਼ਾਹ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਨੇ ਜੇ ਕੋਈ ਸਿੱਖ ਗੁਰਬਾਣੀ ਪੜ੍ਹਦੇ ਆਏ ਤੇ ਗੁਰੂ ਪਾਤਸ਼ਾਹ ਜੀ ਲੇਟੇ ਹੋਏ ਸਨ, ਆਰਾਮ ਕਰ ਰਹੇ ਸਨ ਮੰਜੇ ਬਿਸਤਰੇ ਤੇ ਮੰਜੇ ਤੇ, ਤੇ ਗੁਰੂ ਪਾਤਸ਼ਾਹ ਨੇ ਜਲਦੀ ਨਾਲ ਉੱਠ ਕੇ ਸਿੱਖਾਂ ਦਾ ਕੀਰਤਨ ਸੁਣ ਕੇ ਇੱਧਰ ਬਾਹਰੋਂ ਆ ਰਹੇ ਸਨ ਤੇ ਛੇਨਾ ਉੱਠੇ ਗੋਡੇ ਤੇ ਉਹਨਾਂ ਦਾ ਪਾਵੇ ਨਾ ਵੱਜ ਗਿਆ ਇਸ ਕਰਕੇ ਗੁਰੂ ਪਾਤਸ਼ਾਹ ਨੂੰ ਪੁੱਛਿਆ ਕਿ ਤੁਹਾਡੀ ਬਾਣੀ ਸੀ, ਪਰ ਗੁਰੂ ਪਾਤਸ਼ਾਹ ਜੇ ਗੁਰੂ ਪਾਤਸ਼ਾਹ ਜੀ ਇੰਨਾ ਸਤਿਕਾਰ ਕਰਦੇ ਸਨ ਬਾਣੀ ਦਾ, ਤੇ ਸਾਡਾ ਵੀ ਫਰਜ਼ ਬਣਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੱਧ ਤੋਂ ਵੱਧ ਪ੍ਰਕਾਸ਼ ਸਤਿਕਾਰ ਕੀਤਾ ਜਾਵੇ, ਨਾ ਕਿ ਕਿਸੇ ਦੇਹਧਾਰੀ ਕੋਈ ਵੀ ਬਾਬਾ ਭਾਵੇਂ ਕਿੰਨਾ ਵੀ ਮਹਾਨ ਹੋਵੇ, ਗਿਆਨੀ ਹੋਵੇ, ਗੁਣੀ ਗਿਆਨੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉਹਨੂੰ ਸਤਿਕਾਰ ਦੇਣਾ ਸਾਡੇ ਵਾਸਤੇ ਮਨਾ ਹੈ ਤੇ ਦੇਣਾ ਵੀ ਨਹੀਂ ਚਾਹੀਦਾ। ਇਹ ਜ਼ਰੂਰੀ ਹੈ ਜੀ ਭਾਈ ਸਾਹਿਬ ਜੀ।
ਸੋ ਇਹ ਸਨ ਭਾਈ ਗਿਆਨ ਸਿੰਘ ਜੀ ਭੋਮਾ। ਸੋ ਕਿਸੇ ਕਵੀ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ, ਉਹ ਕਹਿੰਦਾ, ਦੇਹ ਧਾਰੀ ਨੂੰ ਆਖਦੇ ਲੋਕ ਬਾਬਾ, ਦੇਹ ਧਾਰੀ ਨੂੰ ਆਖਦੇ ਲੋਕ ਬਾਬਾ, ਇੱਕ ਮਰ ਜਾਵੇ ਤੇ ਨਵਾਂ ਬਣਾਉਂਦੇ ਨੇ। ਗੁਰੂ ਗ੍ਰੰਥ ਦਾ ਭਾਵੇਂ ਪ੍ਰਕਾਸ਼ ਹੋਵੇ, ਬਾਬੇ ਬਿਨਾਂ ਨਾ ਉਸ ਥਾਂ ਜਾਮਦੇ ਨੇ। ਆਪਾਂ ਦਿਲਾਂ ਚੋਂ ਭਰਮੇ ਦੂਰ ਕਰੀਏ, ਅਸੀਂ ਖਾਲਸੇ ਦੇ, ਖਾਲਸਾ ਪੰਥ ਸਾਡਾ, ਭਾਵੇਂ ਲੋਕਾਂ ਦੇ ਹੋਣ ਲੱਖ ਬਾਬੇ, ਬਾਬਾ ਇੱਕੋ ਹੈ ਗੁਰੂ ਗ੍ਰੰਥ ਸਾਡਾ। ਗੁਰੂ ਗ੍ਰੰਥ ਜਿਹਾ ਗੁਰੂ ਜਹਾਨ ਉੱਤੇ ਨਾ ਕੋਈ ਹੈਗਾ ਤੇ ਨਾ ਕੋਈ ਲੱਭਦਾ ਏ। ਲੋਕਾਂ ਦੇ ਬਾਬੇ ਆਪੋ ਆਪਣੇ ਨੇ, ਸਾਡਾ ਬਾਬਾ ਤਾਂ ਸਾਰੇ ਜੱਗ ਦਾ ਏ, ਸਾਡਾ ਬਾਬਾ ਤਾਂ ਸਾਰੇ ਜੱਗ ਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ।